ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਜੋਗੀ ਰਹਿੰਦਾ ਸੀ। ਉਸ ਨੂੰ ਜੋ ਵੀ ਭੀਖ ਮਿਲਦੀ, ਉਹ ਜ਼ਰੂਰਤਮੰਦ ਲੋਕਾਂ ਵਿੱਚ ਵੰਡ ਦਿੰਦਾ ਸੀ ਤੇ ਆਪ ਰੁੱਖੀ ਸੁੱਖੀ ਖਾ ਕੇ ਗੁਜ਼ਾਰਾ ਕਰ ਲੈਂਦਾ ਸੀ। ਇੱਕ ਵਾਰੀ ਉਹ ਇੱਕ ਪਿੰਡ ਵਿੱਚ ਲੰਘ ਰਿਹਾ ਸੀ। ਉਸ ਦੀ ਨਜ਼ਰ ਇੱਕ ਬੁੱਢੇ ਜੋੜੇ ਤੇ ਪਈ ਜੋ ਕਿ ਤਪਦੀ ਦੁਪਹਿਰ ਵਿੱਚ ਬੈਠੇ ਹੋਏ ਸੀ ਤੇ ਉਹ ਆਪਣੀ ਝੌਂਪੜੀ ਕੋਲ ਬੈਠੇ ਹੋਏ ਸੀ। ਝੌਂਪੜੀ ਟੁੱਟੀ ਤੇ ਕਾਫੀ ਖਰਾਬ ਹਾਲਤ ਵਿੱਚ ਸੀ। ਜੋਗੀ ਨੇ ਉਹਨਾਂ ਕੋਲ ਜਾ ਕੇ ਪੁੱਛਿਆ ਕਿ ਤੁਹਾਡੇ ਘਰ ਨੂੰ ਕੀ ਹੋਇਆ? ਤੇ ਉਹਨਾਂ ਨੇ ਕਿਹਾ ਕਿ ਕੱਲ ਰਾਤ ਬਹੁਤ ਤੇਜ਼ ਤੂਫਾਨ ਤੇ ਬਾਰਿਸ਼ ਆਈ ਤੇ ਇਹ ਉਸ ਦੇ ਕਾਰਨ ਟੁੱਟ ਗਿਆ ਹੈ, ਤਾਂ ਹੀ ਅਸੀਂ ਸਾਰਾ ਦਿਨ ਰਾਤ ਇੱਥੇ ਹੀ ਬੈਠੇ ਰਹਿੰਦੇ ਹਾਂ ਤੇ ਸਾਡੀ ਮਦਦ ਕਰਨ ਵਾਲਾ ਵੀ ਕੋਈ ਨਹੀਂ। ਕੋਈ ਤਾਂ ਰੱਬ ਦਾ ਬੰਦਾ ਆਵੇ ਜੋ ਸਾਡੀ ਮਦਦ ਕਰੇ ਤੇ ਸਾਡਾ ਘਰ ਬਣਾ ਕੇ ਦੇਵੇ, ਜੋ ਸਾਡੇ ਘਰ ਦਾ ਗੁਜ਼ਾਰਾ ਹੋ ਸਕੇ। ਤੇ ਨਾਲ ਹੀ ਬੁੱਢੀ ਮਾਂ ਬੋਲੀ ਕਿ ਸਾਡਾ ਇੱਕ ਬੱਚਾ ਸੀ ਜੋ ਮਰ ਚੁੱਕਿਆ ਹੈ ਤੇ ਹੁਣ ਅਸੀਂ ਕਿਸ ਤੋਂ ਮਦਦ ਮੰਗੀਏ? ਜੋਗੀ ਨੇ ਸਾਰੀ ਦਰਦ ਭਰੀ ਕਹਾਣੀ ਸੁਣੀ ਤੇ ਉਸ ਦਾ ਮਨ ਬੇਚੈਨ ਹੋ ਗਿਆ। ਜੇ ਉਸ ਦਾ ਵੱਸ ਚੱਲਦਾ ਤਾਂ ਉਹ ਉਸੇ ਹੀ ਸਮੇਂ ਉਹਨਾਂ ਨੂੰ ਘਰ ਬਣਾ ਕੇ ਦੇ ਦਿੰਦਾ, ਪਰ ਉਹ ਤਾਂ ਆਪ ਜੋਗੀ ਫਕੀਰ ਸੀ, ਉਹ ਤਾਂ ਆਪ ਮੰਗ ਕੇ ਗੁਜ਼ਾਰਾ ਕਰਦਾ ਸੀ। ਪਰ ਉਸ ਦੇ ਅੰਦਰ ਇਨਸਾਨੀਅਤ ਸੀ, ਇਸ ਲਈ ਉਸ ਨੇ ਦਿਲ ਵਿੱਚ ਹੀ ਸੋਚ ਲਿਆ ਕਿ ਇਹਨਾਂ ਨੂੰ ਘਰ ਜ਼ਰੂਰ ਬਣਾ ਕੇ ਦਵਾਂਗਾ। ਪਰ ਹਕੀਕਤ ਇਹ ਵੀ ਸੀ ਕਿ ਉਹ ਤਾਂ ਆਪ ਮੰਗ ਕੇ ਗੁਜ਼ਾਰਾ ਕਰਦਾ ਸੀ, ਜੋ ਉਸ ਨੂੰ ਮਿਲਦਾ ਸੀ ਉਸ ਦੇ ਨਾਲ ਉਸ ਦਾ ਗੁਜ਼ਾਰਾ ਹੀ ਮਸਾਂ ਹੁੰਦਾ ਸੀ। ਫਿਰ ਉਸ ਜੋਗੀ ਨੇ ਸੋਚਿਆ ਕਿ ਸ਼ਾਹੂਕਾਰਾਂ ਕੋਲ ਜਾ ਕੇ ਉਹਨਾਂ ਲਈ ਮਦਦ ਮੰਗਦਾ ਹਾਂ ਤੇ ਉਹਨਾਂ ਨੇ ਵੀ ਭੀਖ ਹੀ ਦਿੱਤੀ ਜਿਸ ਨਾਲ ਉਸ ਦਾ ਹੀ ਗੁਜ਼ਾਰਾ ਹੋ ਸਕਦਾ ਸੀ। ਫਿਰ ਉਸ ਨੇ ਸੋਚਿਆ ਕਿ ਮੈਂ ਉਧਾਰ ਲੈ ਲਵਾਂਗਾ। ਫਿਰ ਉਹ ਕੁਝ ਵਪਾਰੀਆਂ ਕੋਲ ਗਿਆ ਜੋ ਬਾਅਦ ਵਿੱਚ ਜੋਗੀ ਪਾਈ ਪਾਈ ਕਰਕੇ ਉਤਾਰ ਦਵੇਗਾ। ਜੋਗੀ ਰਕਮ ਲੈ ਕੇ ਸਿੱਧਾ ਬਜ਼ੁਰਗ ਜੋੜੇ ਕੋਲ ਆ ਜਾਂਦਾ ਹੈ ਤੇ ਜੋਗੀ ਨੇ ਮਜ਼ਦੂਰ ਲਵਾ ਕੇ ਨਵਾਂ ਘਰ ਬਣਵਾ ਦਿੱਤਾ। ਤਾਂ ਬਜ਼ੁਰਗ ਜੋੜਾ ਦੁਆਵਾਂ ਦੇਣ ਲੱਗਾ, ਕਹਿਣ ਲੱਗਾ ਕਿ ਅਸੀਂ ਅੱਜ ਤੁਹਾਡੇ ਕਰਕੇ ਆਪਣਾ ਸਿਰ ਢੱਕਣ ਜੋਗੇ ਹੋ ਗਏ। ਤਾਂ ਜੋਗੀ ਉਹਨਾਂ ਦਾ ਘਰ ਬਣਾ ਕੇ ਵਾਪਸ ਚਲਾ ਗਿਆ ਤੇ ਕੁਝ ਦਿਨ ਮਗਰੋਂ ਬਹੁਤ ਬਿਮਾਰ ਹੋ ਗਿਆ। ਉਹ ਤੁਰਨ ਫਿਰਨ ਤੋਂ ਵੀ ਰਹਿ ਗਿਆ ਤੇ ਜਿਨ੍ਹਾਂ ਦੀ ਕਦੇ ਜੋਗੀ ਨੇ ਮਦਦ ਕੀਤੀ ਸੀ, ਉਹ ਸਾਰੇ ਉਸ ਦੀ ਦੇਖ ਰੇਖ ਤੇ ਸਾਂਭ ਸੰਭਾਲ ਵਾਸਤੇ ਉਸ ਦੇ ਕੋਲ ਆ ਗਏ। ਜੋਗੀ ਕੋਲ ਆ ਕੇ ਉਹਨਾਂ ਨੇ ਵੇਖਿਆ ਕਿ ਜੋਗੀ ਬਹੁਤ ਬਿਮਾਰ ਸੀ, ਉਹ ਆਪਣੇ ਆਖਰੀ ਵਕਤ ਦੇ ਸਾਹਾਂ ਤੇ ਸੀ। ਤੇ ਜਿਵੇਂ ਹੀ ਇਹ ਖਬਰ ਵਪਾਰੀਆਂ ਨੂੰ ਮਿਲੀ ਤਾਂ ਉਹ ਆਪਣੇ ਪੈਸੇ ਲੈਣ ਵਾਸਤੇ ਜੋਗੀ ਦੇ ਕੋਲ ਚੱਲ ਗਏ। ਉਹਨਾਂ ਨੂੰ ਡਰ ਸੀ ਕਿ ਕਿਤੇ ਜੋਗੀ ਮਰ ਨਾ ਜਾਵੇ, ਸਾਡੇ ਪੈਸੇ ਵੀ ਮਰ ਜਾਣਗੇ। ਤਾਂ ਉਹ ਸਾਰੇ ਜੋਗੀ ਕੋਲ ਜਾ ਕੇ ਪੈਸੇ ਮੰਗਣ ਲੱਗੇ ਤਾਂ ਜੋਗੀ ਬੋਲਿਆ ਕਿ ਉਸ ਦੇ ਕੋਲ ਤਾਂ ਕੁਝ ਵੀ ਨਹੀਂ ਸੀ। ਤੇ ਜੋਗੀ ਦਾ ਸਰੀਰ ਹੌਲੀ-ਹੌਲੀ ਠੰਡਾ ਪੈ ਰਿਹਾ ਸੀ, ਉਸ ਕੋਲ ਹੁਣ ਕੁਝ ਥੋੜਾ ਹੀ ਸਮਾਂ ਬਚਿਆ ਸੀ ਤੇ ਉਧਾਰ ਲੈਣ ਵਾਲਿਆਂ ਦੀ ਗਿਣਤੀ ਵੀ ਵੱਧ ਰਹੀ ਸੀ। ਉਹ ਦੇਖਦੇ ਕਿ ਜੋਗੀ ਮਰਨ ਵਾਲਾ ਹੈ ਤਾਂ ਉਹਨਾਂ ਦੇ ਚਿਹਰਿਆਂ ਤੇ ਉਦਾਸੀ ਆ ਗਈ ਤੇ ਪਛਤਾ ਰਹੇ ਸਨ ਕਿ ਕਾਸ਼ ਅਸੀਂ ਇਸ ਨੂੰ ਪੈਸੇ ਦਿੱਤੇ ਹੀ ਨਾ ਹੁੰਦੇ। ਤਾਂ ਜੋਗੀ ਬੋਲਿਆ ਕਿ ਘਬਰਾਉਂਦੇ ਕਿਉਂ ਹੋ, ਰੱਬ ਕੋਈ ਨਾ ਕੋਈ ਇੰਤਜ਼ਾਮ ਜ਼ਰੂਰ ਕਰ ਦੇਵੇਗਾ। ਇਹ ਸੁਣ ਕੇ ਵਪਾਰੀ ਕਹਿਣ ਲੱਗੇ ਕਿ ਜੋਗੀ ਤਾਂ ਇਸ ਤਰ੍ਹਾਂ ਕਹਿ ਰਿਹਾ ਹੈ ਕਿ ਜਿਵੇਂ ਰੱਬ ਪੈਸੇ ਆਪ ਦੇਣ ਆਵੇਗਾ। ਇਸ ਸਭ ਤੋਂ ਬਾਅਦ ਉਹ ਹੱਸਣ ਲੱਗ ਪਏ ਤੇ ਫਕੀਰ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਤੁਹਾਨੂੰ ਰੱਬ ਤੇ ਭਰੋਸਾ ਨਹੀਂ ਹੈ? ਕੋਈ ਨਾ ਕੋਈ ਇੰਤਜ਼ਾਮ ਤਾਂ ਜ਼ਰੂਰ ਹੋਵੇਗਾ, ਤੁਸੀਂ ਨਿਰਾਸ਼ ਨਾ ਹੋਵੋ। ਇਸ ਦੇ ਵਿੱਚ ਹੀ ਇੱਕ ਜਵਾਕ ਦੀ ਬਾਹਰੋਂ ਆਵਾਜ਼ ਆਈ ਜੋ ਕਿ ਫਲ ਵੇਚ ਰਿਹਾ ਸੀ। ਜਿਵੇਂ ਹੀ ਜੋਗੀ ਦੇ ਕੰਨਾਂ ਵਿੱਚ ਆਵਾਜ਼ ਪਈ ਤਾਂ ਜੋਗੀ ਨੇ ਉਸੇ ਵੇਲੇ ਆਪਣੇ ਇੱਕ ਆਦਮੀ ਨੂੰ ਕਿਹਾ ਜਾਓ, ਇਸ ਤੋਂ ਸਾਰੇ ਫਲ ਲੈ ਆਓ। ਉਹ ਬਾਹਰ ਗਿਆ ਤੇ ਸਾਰੇ ਫਲ ਲੈ ਆਇਆ। ਤਾਂ ਜੋਗੀ ਨੇ ਕਿਹਾ, ਇਹ ਸਾਰੇ ਫਲ ਇੱਥੇ ਮੌਜੂਦ ਸਾਰੇ ਲੋਕਾਂ ਵਿੱਚ ਵੰਡ ਦਿਓ। ਜੋਗੀ ਦੇ ਕਹਿਣ ਤੇ ਇਹ ਸਾਰੇ ਫਲ ਉਹ ਵਪਾਰੀ ਤੇ ਸਾਰੇ ਲੋਕਾਂ ਵਿੱਚ ਵੰਡ ਦਿੱਤੇ। ਫਲ ਖਾਂਦੇ ਸਮੇਂ ਉਹ ਵਪਾਰੀ ਹੰਕਾਰੀ ਕਹਿਣ ਲੱਗੇ ਕਿ ਜੋਗੀ ਕੋਲ ਪੈਸੇ ਤਾਂ ਹੈ ਨਹੀਂ, ਪਰ ਫਿਰ ਵੀ ਮਰਨ ਵੇਲੇ ਵੀ ਸਾਨੂੰ ਕੁਝ ਖਵਾ ਕੇ ਜਾ ਰਿਹਾ ਹੈ। ਜਦੋਂ ਸਾਰੇ ਲੋਕਾਂ ਨੇ ਫਲ ਖਾ ਲਏ ਤਾਂ ਉਹ ਬੱਚਾ ਅੰਦਰ ਆਇਆ ਤੇ ਆਪਣੇ ਪੈਸੇ ਮੰਗਣ ਲੱਗਾ। ਤਾਂ ਜੋਗੀ ਨੇ ਕਿਹਾ ਕਿ ਮੇਰੇ ਕੋਲ ਤਾਂ ਤੈਨੂੰ ਦੇਣ ਲਈ ਕੁਝ ਵੀ ਨਹੀਂ ਹੈ, ਮੈਂ ਤਾਂ ਆਪ ਫਕੀਰ ਹਾਂ, ਮੰਗ ਕੇ ਗੁਜ਼ਾਰਾ ਕਰਦਾ ਹਾਂ। ਤਾਂ ਬੱਚਾ ਕਹਿਣ ਲੱਗਾ, ਇਹ ਸਾਰੇ ਫਲ ਮੇਰਾ ਮਾਲਕ ਦਿੰਦਾ ਹੈ ਤਾਂ ਉਸ ਨੂੰ ਪੈਸੇ ਦੇਣੇ ਪੈਂਦੇ ਹਨ। ਤਾਂ ਵਪਾਰੀ ਕਹਿਣ ਲੱਗਾ, ਤੈਨੂੰ ਕੁਝ ਸ਼ਰਮ ਵੀ ਹੈ? ਇੱਕ ਤਾਂ ਤੂੰ ਪਹਿਲਾਂ ਹੀ ਸਾਡੇ ਤੋਂ ਪੈਸੇ ਲੈ ਚੁੱਕਿਆ ਹੈ ਤੇ ਮਰਨ ਵੇਲੇ ਇਸ ਬੱਚੇ ਨੂੰ ਵੀ ਨਹੀਂ ਛੱਡਿਆ। ਤਾਂ ਬੱਚਾ ਕਹਿਣ ਲੱਗਾ ਕਿ ਮੈਂ ਆਪਣੇ ਪੈਸੇ ਲਏ ਤੋਂ ਬਿਨਾਂ ਇੱਥੋਂ ਨਹੀਂ ਜਾਵਾਂਗਾ, ਮੈਨੂੰ ਆਪਣੇ 2 ਦਿਨਾਰ ਚਾਹੀਦੇ ਹਨ। ਤਾਂ ਕਾਫੀ ਦੇਰ ਤੱਕ ਬੱਚਾ ਆਪਣੇ ਪੈਸੇ ਮੰਗ ਰਿਹਾ ਸੀ। ਤਾਂ ਆਖਰ ਬੱਚੇ ਦਾ ਸਬਰ ਟੁੱਟ ਗਿਆ ਤੇ ਉਹ ਉੱਚੀ ਉੱਚੀ ਰੋਣ ਲੱਗਾ ਕਿ ਮੈਨੂੰ ਆਪਣੇ ਪੈਸੇ ਚਾਹੀਦੇ ਹਨ, ਪਰ ਫਕੀਰ ਕੋਲ ਉਸ ਨੂੰ ਦੇਣ ਵਾਸਤੇ ਕੁਝ ਵੀ ਨਹੀਂ ਸੀ। ਤੇ ਦੋਸਤੋ, ਇਸ ਦੌਰਾਨ ਇੱਕ ਬੰਦਾ ਆਇਆ ਤੇ ਪੈਸਿਆਂ ਦੀ ਪੋਟੜੀ ਜੋਗੀ ਕੋਲ ਰੱਖ ਕੇ ਚਲਿਆ ਗਿਆ। ਸਾਰੇ ਲੋਕ ਇਹ ਨਜ਼ਾਰਾ ਦੇਖ ਰਹੇ ਸੀ ਤੇ ਜਿਵੇਂ ਹੀ ਜੋਗੀ ਨੇ ਆਪਣੀ ਪੋਟੜੀ ਖੋਲੀ ਤਾਂ ਉਸ ਵਿੱਚ 300 ਦਿਨਾਰ ਸੀ ਜੋ ਉਸ ਨੇ ਪੂਰਾ ਉਧਾਰ ਲਿਆ ਸੀ। ਉਹ ਰਕਮ ਸੀ ਜੋ ਸਾਰੇ ਕਰਜ਼ਦਾਰਾਂ ਨੂੰ ਵਾਪਸ ਦਿੱਤੇ ਜਾ ਸਕਦੇ ਸੀ ਤੇ ਨਾਲ ਹੀ 2 ਦਿਨਾਰ ਵੀ ਸੀ ਜੋ ਬੱਚੇ ਦੇ ਫਲ ਦੇ ਬਣਦੇ ਸੀ। ਤਾਂ ਜੋਗੀ ਅਮੀਰ ਲੋਕਾਂ ਨੂੰ ਕਹਿਣ ਲੱਗਾ ਕਿ ਦੇਖੋ, ਮੇਰੀ ਮਦਦ ਮੇਰਾ ਰੱਬ ਜ਼ਰੂਰ ਕਰੇਗਾ, ਮੈਂ ਕਿਹਾ ਸੀ ਨਾ ਤੁਹਾਨੂੰ, ਤੇ ਮੇਰੇ ਰੱਬ ਨੇ ਮੇਰੀ ਮਦਦ ਕਰ ਦਿੱਤੀ ਹੈ। ਮੇਰਾ ਰੱਬ ਇਹ ਸਭ ਕੁਝ ਦੇਖ ਰਿਹਾ ਸੀ। ਮੈਂ ਇਸ ਬੱਚੇ ਕੋਲੋਂ ਫਲ ਲਏ ਤੇ ਪੈਸੇ ਨਾ ਦਿੱਤੇ ਤਾਂ ਇਹ ਬੱਚਾ ਰੋਣ ਲੱਗਾ। ਰੱਬ ਕੋਲੋਂ ਬੱਚੇ ਦਾ ਰੋਣਾ ਨਹੀਂ ਦੇਖਿਆ ਗਿਆ ਤਾਂ ਮੇਰੀ ਮਦਦ ਲਈ ਆ ਗਿਆ। ਕਾਸ਼ ਤੁਹਾਡੇ ਵਿੱਚੋਂ ਪਹਿਲਾਂ ਹੀ ਕੋਈ ਰੋਣ ਵਾਲਾ ਹੁੰਦਾ ਤਾਂ ਇਸ ਬੱਚੇ ਦੀ ਲੋੜ ਹੀ ਨਾ ਪੈਂਦੀ। ਜਦੋਂ ਰੱਬ ਇੱਕ ਭਲੇ ਬੰਦੇ ਦੀ ਦੁਆ ਕਬੂਲ ਕਰਦਾ ਹੈ ਤਾਂ ਸਾਰਿਆਂ ਦੀਆਂ ਦੁਆਵਾਂ ਕਬੂਲ ਹੋ ਜਾਂਦੀਆਂ ਹਨ। ਕੋਈ ਵੀ ਰੱਬ ਦਾ ਲਾਡਲਾ ਤੇ ਰੱਬ ਨੂੰ ਮੰਨਣ ਵਾਲਾ ਹੋਵੇ ਤਾਂ ਉਸ ਨਾਲ ਸਾਰਿਆਂ ਦੀਆਂ ਦੁਆਵਾਂ ਕਬੂਲ ਹੋ ਜਾਂਦੀਆਂ ਹਨ। ਇਹ ਸਭ ਬੋਲ ਕੇ ਜੋਗੀ ਆਪਣਾ ਸਰੀਰ ਤਿਆਗ ਗਿਆ ਤੇ ਉੱਥੇ ਬੈਠੇ ਸਾਰੇ ਲੋਕ ਰੋਣ ਲੱਗ ਪਏ ਤੇ ਅਮੀਰ ਲੋਕ ਪਛਤਾਉਣ ਲੱਗੇ ਤੇ ਕਹਿਣ ਲੱਗੇ ਕਿ ਸਾਨੂੰ ਇਸ ਤਰ੍ਹਾਂ ਦਾ ਵਰਤਾਵ ਨਹੀਂ ਸੀ ਕਰਨਾ ਚਾਹੀਦਾ। ਦੋਸਤੋ, ਉਸ ਰੱਬ ਅੱਗੇ ਸੱਚੇ ਦਿਲੋਂ ਰੋਣਾ ਉਹ ਕੁੰਜੀ ਹੈ ਜੋ ਸਾਰੇ ਦਰਵਾਜ਼ੇ ਖੋਲ ਦਿੰਦੀ ਹੈ। ਜੋ ਆਦਮੀ ਆਪਣੇ ਹਾਲ ਨੂੰ ਬੇਨਕਾਬ ਕਰਕੇ ਸੱਚੇ ਦਿਲੋਂ ਅਰਦਾਸ ਕਰਦਾ ਹੈ ਤਾਂ ਉਸ ਦੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਰੱਬ ਅੱਗੇ ਜੇਕਰ ਕੋਈ ਸੱਚੇ ਦਿਲੋਂ ਅਰਦਾਸ ਕਰਦਾ ਹੈ ਤਾਂ ਰੱਬ ਉਸ ਦੀ ਅਰਦਾਸ ਕਦੇ ਵੀ ਅਣਦੇਖੀ ਨਹੀਂ ਕਰਦਾ। ਜਦੋਂ ਅਸੀਂ ਕਿਸੇ ਦੇ ਦੁੱਖ ਨੂੰ ਆਪਣਾ ਦੁੱਖ ਮੰਨ ਲੈਂਦੇ ਹਾਂ ਤਾਂ ਰੱਬ ਵੀ ਸਾਡੇ ਨਾਲ ਮਿਲ ਜਾਂਦਾ ਹੈ।